ਕਰ ਮਿੰਨਤ ਕਰ ਜੋਧੜੀ, ਮੈਂ ਪ੍ਰਭ ਮਿਲਣੇ ਕਾ ਚਾਉ। ਮੈਂ ਰਾਗੀ ਸਿੰਘ ਆ, ਕੀਰਤਨੀਆ ਆ, ਗੁਰਦੁਆਰਾ ਸਾਹਿਬ ਡਿਊਟੀ ਕਰਦਾ, ਹੈੱਡ ਰਾਗੀ ਆ। ਹਾਂਜੀ।
ਚਾਹੇ ਜਿੱਦਾਂ ਦਾ ਵੀ ਹੋਵੇ, ਛੋਟਾ ਹੋਵੇ, ਵੱਡਾ ਹੋਵੇ, ਪਰ ਜਦੋਂ ਮਿਹਨਤ ਕਰਨ ਦੀ ਕੋਈ ਬੰਦਾ ਠਾਣ ਲੈਂਦਾ ਤਾਂ ਉਹਦੀ ਮਿਹਨਤ ਨੂੰ ਵੀ ਰੱਬ ਭਾਗ ਲਾਉਂਦਾ।
ਥੋੜ੍ਹੀ ਪ੍ਰੋਬਲਮ ਫੇਸ ਕਰਨੀ ਪੈਂਦੀ ਹੈ। ਕਈ ਵੇਲੇ ਇੱਦਾਂ ਹੋ ਜਾਂਦਾ ਕਿ ਜਿੱਥੋਂ ਆਪਾਂ ਔਡਰ ਚੱਕਣਾ ਹੁੰਦਾ ਆ, ਕਈ ਵੇਲੇ ਫਿਰ ਕੋਈ ਡਿਲੀਵਰੀ ਪਾਰਟਨਰ ਹੁੰਦਾ ਆ, ਉਹਨੂੰ ਕਹਿ ਦਈਦਾ ਕਿ ਉੱਪਰੋਂ ਔਡਰ ਫੜ ਕੇ ਲਿਆ ਦੇ। ਮਹਾਰਾਜ ਸਾਨੂੰ ਬਾਣੀ ਸਮਝਾਉਂਦੇ ਆ ਕਿ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ।
Great Punjab TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਸ਼ਾਰ ਕਪੂਰ। ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਕਹਾਵਤ ਸੁਣ ਕੇ ਹੀ ਪਤਾ ਲੱਗ ਜਾਂਦਾ ਕਿ ਕਿਸ ਨੌਜਵਾਨ ਦੀ ਔਰ ਕਿੱਦਾਂ ਦੇ ਨੌਜਵਾਨਾਂ ਦੀ ਜਿਹੜੀ ਇਹ ਗੱਲਬਾਤ ਹੋ ਰਹੀ ਹੈ। ਸੋ ਅੱਜ ਇੱਕ ਐਸੇ ਨੌਜਵਾਨ ਦੀ ਗੱਲਬਾਤ ਕਰਨ ਲੱਗੇ ਹਾਂ ਜੋ ਕਿ ਸਰੀਰ ਪੱਖੋਂ ਅਪਾਹਜ ਹੋਣ ਦੇ ਬਾਵਜੂਦ ਵੀ ਆਪਣੀ ਕਿਰਤ ਕਰਕੇ, ਮਿਹਨਤ ਕਰਕੇ ਆਪਣਾ ਘਰ ਦਾ ਗੁਜ਼ਾਰਾ ਕਰਦਾ। ਸੋ ਜਿਹੜੇ ਵਿਜ਼ੂਅਲ ਤੁਸੀਂ ਨਾਲ ਦੀ ਨਾਲ ਦੇਖ ਰਹੇ ਹੋ ਕਿ ਉਹ ਰੋਜ਼ਮੱਰਾ ਜ਼ਿੰਦਗੀ ਦੇ ਵਿੱਚ ਜਿੱਦਾਂ ਮਿਹਨਤ ਕਰਦੇ ਹਾਂ ਆਪਾਂ ਆਮ ਲੋਕ, ਕਈ ਲੋਕਾਂ ਦੀ ਆਪਾਂ ਵੀਡੀਓ ਵੀ ਦੇਖਦੇ ਹਾਂ, ਰੋਡ ਹੋਣ, ਰੇਲਵੇ ਸਟੇਸ਼ਨ ਹੋਣ, ਬੱਸ ਅੱਡੇ ਹੋਣ, ਸਰੀਰ ਦਾ ਕੋਈ ਅੰਗ ਜਦੋਂ ਖਰਾਬ ਹੋ ਜਾਂਦਾ ਤਾਂ ਬੰਦਾ ਸੋਚਦਾ ਕਿ ਕਿਉਂ ਨਾ ਮੰਗ ਕੇ ਖਾਧਾ ਜਾਵੇ, ਲੋਕ ਭੀਖ ਮੰਗਦੇ ਨੇ। ਪਰ ਇਸ ਨੌਜਵਾਨ ਦੀ ਇੰਨੀ ਕਾਰਗੁਜ਼ਾਰੀ ਹੈ, ਮਿਹਨਤ ਕਰਦਾ, ਆਪਣਾ ਪਰਿਵਾਰ ਪਾਲਦਾ। ਸਾਰਾ ਦਿਨ ਧੁੱਪ ਦਾ ਜੇਕਰ ਗੱਲ ਕਰੀਏ ਤਾਂ ਪੂਰਾ ਕਹਿਰ ਦੀ ਧੁੱਪ ਹੈ, ਲੇਕਿਨ ਇਸ ਦੇ ਬਾਵਜੂਦ ਵੀ ਇਹ ਵਿਅਕਤੀ ਜਿਹੜਾ ਆ ਪੂਰੀ ਧੁੱਪ ਦੇ ਵਿੱਚ ਕੰਮ ਕਰ ਰਿਹਾ। ਸੋ ਅੱਜ ਅਸੀਂ ਲੁਧਿਆਣਾ ਦੇ ਸ਼ਿੰਗਾਰ ਸਿਨੇਮਾ ਕੋਲ ਜਾ ਰਹੇ ਸੀ ਤਾਂ ਬਾਈ ਜੀ ਨੂੰ ਦੇਖਿਆ, ਮਨ ਵਿੱਚ ਆਇਆ ਕਿ ਕਿਉਂ ਨਾ ਲੋਕਾਂ ਨੂੰ ਇਸ ਵੀਡੀਓ ਰਾਹੀਂ ਸੇਧ ਦਿੱਤੀ ਜਾਵੇ ਕਿ ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਸੋ ਉਸ ਵਿਅਕਤੀ ਨਾਲ ਵੀ ਗੱਲਬਾਤ ਕਰਾਂਗੇ, ਨੌਜਵਾਨ ਨਾਲ ਗੱਲ ਕਰਾਂਗੇ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਐਕਟਿਵਾ ਤੇ ਜਿਹੜਾ ਇਹ ਡਿਲੀਵਰੀ ਬੁਆਏ ਦਾ ਕੰਮ ਕਰਦੇ ਨੇ। ਬੇਸ਼ੱਕ ਕੰਮ ਚਾਹੇ ਜਿੱਦਾਂ ਦਾ ਵੀ ਹੋਵੇ, ਛੋਟਾ ਹੋਵੇ, ਵੱਡਾ ਹੋਵੇ, ਪਰ ਜਦੋਂ ਮਿਹਨਤ ਕਰਨ ਦੀ ਕੋਈ ਬੰਦਾ ਠਾਣ ਲੈਂਦਾ ਤਾਂ ਉਹਦੀ ਮਿਹਨਤ ਨੂੰ ਵੀ ਰੱਬ ਭਾਗ ਲਾਉਂਦਾ। ਸੋ ਇਹ ਬਾਈ ਜੀ ਜਿਹੜੇ ਆ Zomato delivery boy ਦਾ ਕੰਮ ਕਰਦੇ ਨੇ। ਦੇਖੋ ਕਿਸ ਤਰ੍ਹਾਂ ਹਜੇ ਜਿਹੜੀ ਹੈ ਤੁਸੀਂ ਵਿਜ਼ੂਅਲ ਉਹ ਨਹੀਂ ਦੇਖਿਆ ਜੋ ਤੁਹਾਨੂੰ ਦਿਖਾਉਣ ਵਾਲਾ, ਕਿਉਂਕਿ ਬਾਈ ਜੀ ਸਰੀਰ ਪੱਖੋਂ ਜਿਹੜੇ ਆ ਅਪਾਹਜ ਨੇ, ਲੇਕਿਨ ਇਸ ਦੇ ਬਾਵਜੂਦ ਵੀ ਜਿਹੜਾ ਆ ਇਹ ਮਿਹਨਤ ਕਰ ਰਹੇ ਨੇ ਔਰ ਆਪਣੇ ਘਰ ਦਾ ਜਿਹੜਾ ਆ ਗੁਜ਼ਾਰਾ ਕਰ ਰਹੇ ਨੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਚੜ੍ਹਦੀ ਕਲਾ ਜੀ।
ਗਰਮੀ ਬਹੁਤ ਜ਼ਿਆਦਾ ਹੈਗੀ ਹੈ।
ਬਸ ਹੈਗੀ, ਗਰਮੀ ਤਾਂ ਹੈਗੀ ਆ।
ਗਰਮੀ 'ਚ ਵੀ ਕੰਮ ਕਰ ਰਹੇ ਸੀ, ਮੈਂ ਬੜਾ ਭਾਵੁਕ ਹੋਇਆ ਤੁਹਾਨੂੰ ਦੇਖ ਕੇ, ਤੁਸੀਂ ਗਰਮੀ ਦੇ ਵਿੱਚ ਜਾ ਰਹੇ ਹੋ, ਆ ਰਹੇ ਹੋ ਔਰ ਪੂਰੇ ਬਾਂਹ ਦੀ ਸ਼ਰਟ ਵੀ ਪਾਈ ਹੋਈ ਹੈ ਤੁਸੀਂ, ਹੈ ਨਾ, ਟੀ-ਸ਼ਰਟ ਹੈ, ਤੇ ਕਿਸ ਤਰ੍ਹਾਂ ਫਿਰ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਕੰਮ ਕਰ ਰਹੇ ਹੋ?
ਚਲੋ ਕੰਮ ਤਾਂ ਚਲੋ ਹਰੇਕ ਇਨਸਾਨ ਨੂੰ ਕਰਨਾ ਚਾਹੀਦਾ ਆ, ਪਰ ਇਹ ਹੈ ਕਿ ਜਿਹਨੇ ਕੰਮ ਕਰਨਾ ਉਹਨੇ ਗਰਮੀ ਕੀ ਦੇਖਣੀ ਅਤੇ ਸਰਦੀ ਕੀ ਦੇਖਣੀ, ਇਹ ਆ। ਜਿਹਨੇ ਨਹੀਂ ਕਰਨਾ ਉਹ ਤਾਂ ਹਰੇਕ ਕੋਈ ਬਹਾਨਾ ਭਾਲ ਲੈਂਦਾ ਆ ਕਿ ਗਰਮੀ ਬਹੁਤ ਆ, ਜਿਹਨੇ ਕਰਨਾ। ਚਲੋ ਮਹਾਰਾਜ ਕਿਰਪਾ ਨਾਲ ਚਲੋ ਕਰੀ ਜਾਂਦੇ ਆ ਕੰਮ। ਹਾਂਜੀ।
ਅੱਛਾ, ਸਰੀਰ ਪੱਖੋਂ ਮੈਂ ਤੁਹਾਨੂੰ, ਚਲੋ ਸੋਰੀ ਮਾਈਂਡ ਨਾ ਕਰਨਾ, ਕਿ ਤੁਸੀਂ ਲੱਤਾਂ ਤੁਹਾਡੀਆਂ ਜਿਹੜੀਆਂ ਖਰਾਬ ਨੇ, ਹੈ ਨਾ, ਕਿਸ ਤਰ੍ਹਾਂ ਡਿਲੀਵਰੀ ਬੁਆਏ ਦਾ ਫਿਰ ਕੰਮ ਤੁਸੀਂ ਕਰਦੇ ਹੋ ਕਿ ਅਗਰ ਡਿਲੀਵਰੀ ਕਰਨ ਜਾਂਦੇ ਹੋ ਤੇ ਕਿਸ ਤਰ੍ਹਾਂ ਗੁਜ਼ਾਰਾ ਹੁੰਦਾ?
ਇਹ ਹੈ ਕਿ ਥੋੜ੍ਹੀ ਪ੍ਰੋਬਲਮ ਫੇਸ ਕਰਨੀ ਪੈਂਦੀ ਹੈ। ਕਈ ਵੇਲੇ ਇੱਦਾਂ ਹੋ ਜਾਂਦਾ ਕਿ ਜਿੱਥੋਂ ਆਪਾਂ ਔਡਰ ਚੱਕਣਾ ਹੁੰਦਾ ਆ, ਕਈ ਵੇਲੇ ਫਿਰ ਕੋਈ ਡਿਲੀਵਰੀ ਪਾਰਟਨਰ ਹੁੰਦਾ ਆ, ਉਹਨੂੰ ਕਹਿ ਦਈਦਾ ਕਿ ਉੱਪਰੋਂ ਔਡਰ ਫੜ ਕੇ ਲਿਆ ਦੇ ਕਈ ਵੇਲੇ, ਕਿਉਂਕਿ ਆਪ ਨਹੀਂ ਜਾ ਸਕਦੇ। ਅਤੇ ਗਾਹਕੀ ਜੋ ਕਸਟਮਰ ਹੁੰਦਾ ਉਹਨੂੰ ਆਪਾਂ ਫੋਨ ਕਰ ਦਈਦਾ ਕਿ ਇੱਦਾਂ ਕਰਕੇ ਮੈਂ ਹੈਂਡੀਕੈਪਡ ਹਾਂ, ਕਿ ਮੈਂ ਉੱਪਰ ਆ ਨਹੀਂ ਸਕਦਾ, ਤੁਸੀਂ ਨੀਚੇ ਆ ਕੇ ਆਪਣਾ ਜੋ ਵੀ ਪ੍ਰੋਡਕਟ ਆ ਉਹ ਲੈ ਜਾਓ। ਅਤੇ ਕਈ ਵੇਲੇ ਜੇ ਨਹੀਂ ਕੋਈ ਡਿਲੀਵਰੀ ਵਾਲਾ ਹੁੰਦਾ, ਮੈਂ ਫੋਨ ਕਰ ਦਿੰਦਾ ਹੋਟਲ ਵਾਲਿਆਂ ਨੂੰ ਅਤੇ ਉਹਨਾਂ ਨੂੰ ਕਹਿ ਦੇਣਾ ਕਿ ਮੈਂ ਹੈਂਡੀਕੈਪਡ, ਬਾਹਰ ਫੜਾ ਜਾਓ ਔਡਰ। ਕਈ ਵੇਲੇ ਬਾਹਰ ਫੜਾ ਦਿੰਦੇ। ਮਤਲਬ ਕਿ ਹਰੇਕ ਆਪਣੀ ਅਗਲਾ ਕਰਦਾ ਜਿੰਨਾ ਕੁ ਕੋਸ਼ਿਸ਼ ਕਰੇ। ਹਾਂਜੀ।
ਕਦੀ ਇਸ ਤਰ੍ਹਾਂ ਹੋਇਆ ਕਿ ਕੋਈ ਵਿਅਕਤੀ ਤੁਹਾਡੀ ਹਾਲਤ ਦੇਖਣ ਦੇ ਬਾਵਜੂਦ ਵੀ, ਕਿਉਂਕਿ ਐਸੇ ਲੋਕ ਵੀ ਹੈਗੇ ਨੇ ਇਸ ਧਰਤੀ ਤੇ, ਦੇਖਣ ਦੇ ਬਾਵਜੂਦ ਵੀ ਤੁਹਾਨੂੰ ਪਰੇਸ਼ਾਨ ਕਰਦੇ, ਨਹੀਂ ਮੈਨੂੰ ਮਤਲਬ ਮੰਨ ਲਓ ਵੀ ਫਸਟ ਫਲੋਰ ਤੇ ਆ ਜਾ ਜਾਂ ਕਿੱਦਾਂ?
ਹਾਂਜੀ, ਹੈਗਾ। ਨਹੀਂ ਹੋਇਆ। ਹੁਣ ਇੱਕ ਦੋ ਦਿਨ ਪਹਿਲਾਂ ਔਡਰ ਸੀਗਾ ਕੋਈ ਉੱਧਰ ਆਹ ਕੋਈ ਫੈਕਟਰੀ ਵਿੱਚ, ਅਤੇ ਉਹ ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਆਪਣਾ ਔਡਰ ਫੜ ਲਓ। ਕਹਿੰਦਾ ਸਕੂਟਰੀ ਪਾਰਕਿੰਗ 'ਚ ਲਾ ਕੇ ਅੰਦਰ ਫੜਾ ਜਾ ਉਤਰ ਕੇ। ਮੈਂ ਕਿਹਾ ਕਿੱਦਾਂ ਉਤਰ ਕੇ ਆਵਾਂ, ਬੰਦਾ ਹੈਂਡੀਕੈਪਡ ਹੈ, ਇੱਦਾਂ ਕਰਕੇ। ਅਤੇ ਹਾਰ ਕੇ ਮੈਂ ਉਹਦਾ ਪਾਰਸਲ ਮਤਲਬ ਕਿ ਹੋਰ ਕਿਸੇ ਨੂੰ ਕਰਤਾ, ਕੈਂਸਲ ਕਰਤਾ, ਹੋਰ ਕਿਸੇ ਨੂੰ ਦੇ ਦਿੱਤਾ, ਕਿਉਂਕਿ ਅਗਲਾ ਮਜਬੂਰੀ ਨਹੀਂ ਸਮਝ ਰਿਹਾ ਸੀ। ਇੱਕ ਅੱਧੇ ਹੁੰਦੇ ਆ ਬੰਦੇ, ਉਹ ਬਹੁਤ ਘੱਟ ਆ ਵੈਸੇ ਇੱਦਾਂ ਜਿਹੜੇ ਨੇ ਇੱਦਾਂ ਕਰਦੇ, ਪਰ ਜ਼ਿਆਦਾਤਰ ਬੰਦੇ ਸਮਝਦੇ ਆ। ਇਹ ਆ।
ਫਿਰ ਇਸ ਤਰ੍ਹਾਂ ਦੇ ਲੋਕਾਂ ਨੂੰ ਵੀ ਕੋਈ ਮੈਸੇਜ ਦੇਣਾ ਚਾਹੋਗੇ ਕਿ ਚਲੋ ਮੈਂ ਤੁਹਾਡੀ ਗੱਲ ਨਹੀਂ ਕਰਦਾ, ਆਮ ਲੋਕ ਹੋਰ ਵੀ ਬੜੇ ਨੇ, ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ ਇਸ ਤਰ੍ਹਾਂ ਦੇ ਮੌਕੇ ਤੇ?
ਸਗੋਂ ਆਪਾਂ ਨੂੰ ਸਮਝਣਾ ਚਾਹੀਦਾ ਹੈ ਨਾ, ਕੋਈ ਜੇ ਕੋਈ ਜਾਣ ਬੁੱਝ ਕੇ ਤਾਂ ਇੱਦਾਂ ਕਰੂਗਾ ਨਹੀਂ ਹੈਗਾ। ਜੇ ਕੋਈ ਨੂੰ ਪ੍ਰੋਬਲਮ ਹੈਗੀ ਆ ਅਤੇ ਆਪਾਂ ਕੋਈ ਵੀ ਕੋਈ ਗਰੀਬੀ ਹੈ ਜਾਂ ਕੋਈ ਵੀ ਬੰਦਾ ਹੈਗਾ, ਉਹਦਾ ਮਜ਼ਾਕ ਨਾ ਉਡਾਈਏ, ਉਹਦੀ ਹੈਲਪ ਕਰਨੀ ਚਾਹੀਦੀ ਵੱਧ ਤੋਂ ਵੱਧ। ਜੇ ਆਪਾਂ ਕਿਸੇ ਦਾ ਭਲਾ ਕਰਾਂਗੇ, ਰੱਬ ਸਾਡਾ ਭਲਾ ਕਰੂਗਾ। ਮਹਾਰਾਜ ਸਾਨੂੰ ਬਾਣੀ ਸਮਝਾਉਂਦੇ ਆ ਕਿ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਜੇ ਆਪਾਂ ਕਿਸੇ ਦਾ ਭਲਾ ਹੀ ਨਹੀਂ ਕਰਾਂਗੇ ਤਾਂ ਫਿਰ ਸਾਡਾ ਭਲਾ ਕਿੱਥੋਂ ਹੋ ਜਾਊਗਾ? ਇਸ ਕਰਕੇ ਆਪਾਂ ਨੂੰ ਆਪਣੇ ਦਿਲ 'ਚ ਥੋੜ੍ਹਾ ਮਿਹਰ ਰੱਖਣੀ ਚਾਹੀਦੀ ਕਿਸੇ ਪ੍ਰਤੀ ਕਿ ਆਪਾਂ ਉਹਦੀ ਹੈਲਪ ਕਰੀਏ, ਸਹਾਨੁਭੂਤੀ ਰੱਖਣੀ ਚਾਹੀਦੀ।
ਅੱਛਾ, ਇੱਕ ਗੱਲ ਹੈ, ਇਹ ਕਿੰਨੇ ਸਾਲਾਂ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ? ਕਿਉਂਕਿ ਮੈਨੂੰ ਲੱਗਦਾ ਵੀ ਤੁਸੀਂ ਸ਼ਾਇਦ ਨਵਾਂ ਕੀਤਾ ਹੋਊਗਾ।
ਨਹੀਂ, ਮੈਨੂੰ ਹੋ ਹੀ ਗਿਆ 1.5 ਕੁ ਸਾਲ ਹੋ ਗਏ Zomato ਜੁਆਇਨ ਕੀਤਾ।
1.5 ਸਾਲ।
ਹਾਂਜੀ, ਪਹਿਲਾਂ ਮੈਂ ਸਵਿਗੀ 'ਚ ਸੀਗਾ, ਸਵਿਗੀ 'ਚ ਕੋਈ ਬੈਨੀਫਿਟ ਨਹੀਂ ਮਿਲਿਆ।
ਅੱਛਾ,
Zomato ਤਾਂ ਚਲੋ ਬੈਨੀਫਿਟ ਹੈਗਾ, ਚਲੋ ਕੰਮ ਕਰੀਏ ਜੀ।
ਤਾਂ ਘਰ ਦਾ ਗੁਜ਼ਾਰਾ ਹੋ ਜਾਂਦਾ ਵਾ, ਦਾਲ ਫੁਲਕਾ ਚੱਲ ਜਾਂਦਾ ਇਹਦੇ ਨਾਲ?
ਹਾਂਜੀ, ਚਲੋ ਦਾਲ ਫੁਲਕਾ ਮਹਾਰਾਜ ਰੋਟੀ ਜੋਗੇ ਚਲੋ ਮਹਾਰਾਜ ਕਰ ਦਿੰਦੇ ਆ ਇੰਨਾ।
ਹਾਂ ਹਾਂ ਅੱਛਾ,
ਹਾਂਜੀ, ਇੱਕ ਘਰ ਦਾ ਗੁਜ਼ਾਰਾ ਚਲੋ ਹੋ ਹੀ ਜਾਂਦਾ।
ਪਰਿਵਾਰ ਦੀ ਗੱਲ ਜੇ ਮੈਂ ਕਰਾਂ ਤਾਂ ਪਰਿਵਾਰ 'ਚ ਕੌਣ ਕੌਣ ਹੈਗਾ ਜਿਨ੍ਹਾਂ ਦਾ ਗੁਜ਼ਾਰਾ ਤੁਸੀਂ ਕਰਦੇ ਹੋ ਇਸ Zomato ਦੇ?
ਪਰਿਵਾਰ 'ਚ ਮੇਰੇ ਮਦਰ ਆ, ਮੇਰੇ ਵਾਈਫ। ਹਾਂਜੀ।
ਤੇ ਗੁਜ਼ਾਰਾ ਹੋ ਜਾਂਦਾ ਵਾ ਇੰਨੇ ਜੋਗਾ ਖਵਾ ਲੈਂਦੇ ਹੋ?
ਬਸ ਚਲੋ ਜਿੰਨਾ ਕੁ ਗਏ ਹੋ ਜਾਂਦਾ ਆ। ਕਿਸੇ ਕੋ ਮੰਗ ਕੇ ਖਾਣ ਨਾਲੋਂ ਤਾਂ ਚਲੋ ਮਿਹਨਤ ਕਰਨੀ ਚੰਗੀ ਆ। ਤੇ ਆਪਾਂ ਉਹ ਗੁਰਦਾਸ ਮਾਨ ਦਾ ਵੀ ਇਹ ਗਾਣਾ ਸੁਣਦੇ ਹੀ ਆ, ਮੰਗਣ ਨਾਲੋਂ ਮਿਹਨਤ ਚੰਗੀ, ਮਿਹਨਤ ਨਾਲ ਤੰਦਰੁਸਤੀ। ਉਹਨਾਂ ਨੇ ਸਮਝਾਇਆ ਵੀ ਹੋਇਆ ਹੈ। ਇਸ ਕਰਕੇ ਕਿਸੇ ਕੋ ਆਪਾਂ ਅੱਜ ਮੰਗ ਲਾਂਗੇ, ਕੱਲ੍ਹ ਮੰਗ ਲਾਂਗੇ, ਅਖੀਰ ਇੱਕ ਦਿਨ ਅਗਲੇ ਨੇ ਕਹਿਣਾ ਹੀ ਹੈ ਕਿ ਤੂੰ ਮਿਹਨਤ ਕਰਕੇ ਖਾ। ਇਹ ਤੂੰ ਇੱਕ ਚੰਗਾ ਕਿਉਂ ਕਿ ਨਾ ਆਪਾਂ ਮਿਹਨਤ ਕਰਕੇ ਖਾਈਏ, ਨਾ ਕਿਸੇ ਕੋ ਮੰਗੀਏ। ਹੈਂ, ਮਹਾਰਾਜ ਸਾਨੂੰ ਵੀ ਇਹੀ ਕਹਿੰਦੇ ਆ, ਹੱਕ ਪਰਾਇਆ ਨਾਨਕਾ, ਜੇ ਕਿਸੇ ਦਾ ਹੱਕ ਨਾ ਖਾਓ, ਮਿਹਨਤ ਦੀ ਕਰਕੇ ਖਾਓ। ਗੁਰੂ ਨਾਨਕ ਮਹਾਰਾਜ ਨੇ ਸਾਨੂੰ ਕਿਰਤ ਕਰੋ ਵੰਡ ਛਕੋ ਦਾ ਹੋਕਾ ਦਿੱਤਾ ਮਹਾਰਾਜ ਨੇ। ਕਹਿੰਦਾ ਮਿਹਨਤ ਕਰਕੇ ਖਾਓ, ਕਿਉਂਕਿ ਗੁਰੂਆਂ ਨੇ ਆ ਸਾਨੂੰ ਇਸ ਬਾਣੀ ਨਾਲ ਵੀ ਜੋੜਿਆ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਤੁਸੀਂ ਮਿਹਨਤ ਕਰਕੇ, ਇਹ ਨਹੀਂ ਕਹਿੰਦੇ ਤੁਸੀਂ ਨਾਮ ਜਪੀ ਜਾਓ ਤੇ ਬਸ ਬੈਠੇ ਰਹੋ, ਉਹ ਕਹਿੰਦੇ ਮਿਹਨਤ ਵੀ ਕਰੋ। ਹਾਂ।
ਅੱਛਾ, ਮੈਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਹੁਣ ਮੈਨੂੰ 3 ਤੋਂ 4 ਮਿੰਟ ਹੋ ਗਏ। ਇਹਦੇ ਵਿੱਚ ਤੁਸੀਂ ਗੁਰਬਾਣੀ ਦਾ ਬੜਾ ਜ਼ਿਕਰ ਕਰ ਰਹੇ ਹੋ, ਗੁਰਬਾਣੀ ਨਾਲ ਬਹੁਤ ਜੁੜੇ ਹੋਏ ਹੋ, ਮਾਲਕ ਨਾਲ ਜੁੜੇ ਹੋਏ ਹੋ।
ਉਹਦਾ ਇੱਕ ਰੀਜ਼ਨ ਇਹ ਹੈ ਕਿ ਮੈਂ ਰਾਗੀ ਸਿੰਘ ਆ, ਕੀਰਤਨੀਆ ਆ, ਗੁਰਦੁਆਰਾ ਸਾਹਿਬ ਡਿਊਟੀ ਕਰਦਾ, ਹੈੱਡ ਰਾਗੀ ਆ। ਹਾਂਜੀ, ਤੇ ਚਲੋ ਮਹਾਰਾਜ ਦਾ, ਹਾਂਜੀ, ਕੀਰਤਨ ਦੀ ਡਿਊਟੀ।
ਮਤਲਬ ਗੁਰਦੁਆਰਾ ਸਾਹਿਬ ਡੇਲੀ ਜਾਂਦੇ ਹੋ, ਮੱਥਾ ਟੇਕਦੇ ਹੋ, ਗੁਰਬਾਣੀ ਵੀ ਕਰਦੇ ਹੋ ਤੁਸੀਂ, ਮਤਲਬ ਪਾਠ ਕੀਰਤਨ ਗੁਰਦੁਆਰਾ ਸਾਹਿਬ ਦੇ ਵਿੱਚ ਡਿਊਟੀ ਵੀ ਲੱਗੀ ਹੋਈ ਹੈ ਤੁਹਾਡੀ?
ਹਾਂਜੀ, ਹੈੱਡ ਕੀਰਤਨੀਆ ਰਾਗੀ ਸਿੰਘ ਆ। ਇਹ ਮਤਲਬ ਕਿ ਸਵੇਰੇ ਸ਼ਾਮ ਡਿਊਟੀ ਹੁੰਦੀ ਆ, ਫਿਰ ਪਾਰਟ ਟਾਈਮ ਇਹ ਚਲੋ Zomato ਦਾ ਕਰੀਦਾ। ਹਾਂਜੀ।
ਤੇ ਕਿੱਦਾਂ ਐਡਜਸਟਮੈਂਟ ਕਿੱਦਾਂ ਕਰਦੇ ਹੋ? ਕਿਉਂਕਿ ਇਹਦਾ ਮੇਰੇ ਹਿਸਾਬ ਨਾਲ ਮੈਂ ਦੇਖਦਾ ਵਾਂ Zomato ਬॉयਜ਼ ਰਾਤ ਤੱਕ ਕੰਮ ਕਰਦੇ ਰਹਿੰਦੇ ਨੇ, ਫਿਰ ਉਹ ਟਾਈਮਿੰਗ ਕਿੱਦਾਂ ਐਡਜਸਟਮੈਂਟ ਕਰਦੇ ਹੈਗੇ?
ਟਾਈਮਿੰਗ ਇੱਦਾਂ ਕਿ ਰਾਤ ਦਾ ਪਹਿਲਾਂ ਮੈਂ ਕਰਦਾ ਸੀ Zomato ਦਾ, ਹੁਣ ਥੋੜ੍ਹਾ ਜਿਹਾ ਰਿਸਕੀ ਜਿਹਾ ਬਹੁਤ ਹੁੰਦਾ, ਇੱਕ ਤਾਂ ਹੈਂਡੀਕੈਪਡ ਕਰਕੇ ਉਹ ਪਤਾ ਨਹੀਂ ਕਿੱਦਾਂ ਦਾ ਕਈ ਬੰਦੇ ਅੱਜ ਕੱਲ੍ਹ ਲੁੱਟ ਖੋਹ ਕਰਕੇ, ਇਸ ਕਰਕੇ ਮੈਂ ਦਿਨੇ ਕਰਦਾ ਕੰਮ। ਦਿਨੇ ਜਿੱਦਾਂ ਕਿ 7 ਤੋਂ 8 ਡਿਊਟੀ ਹੁੰਦੀ ਹੈ ਸਵੇਰੇ ਸ਼ਾਮ, ਅਤੇ ਉਸ ਤੋਂ ਬਾਅਦ ਆ ਕੇ ਘਰੇ ਰੈਸਟ ਕਰੀਦੀ ਘੰਟਾ ਕੁ, ਫਿਰ 10 ਵਜੇ ਤੋਂ ਲੈ ਕੇ ਮਤਲਬ 3 ਕੁ ਵਜੇ ਤੱਕ ਕੰਮ ਕਰ ਲਈਦਾ, ਉਸ ਤੋਂ ਬਾਅਦ ਫਿਰ ਰੈਸਟ ਕਰ ਲਈਦੀ ਹੈ, ਫਿਰ ਸ਼ਾਮ ਨੂੰ ਡਿਊਟੀ ਇੱਦਾਂ।
ਤੇ ਹੁਣ ਗੁਰਦੁਆਰਾ ਸਾਹਿਬ ਜਾਂਦੇ ਹੋ, ਉੱਥੇ ਮੱਥਾ ਨਤਮਸਤਕ ਹੁੰਦੇ ਹੋ, ਹਨਾ, ਤੇ ਕਦੀ ਇਸ ਤਰ੍ਹਾਂ ਨਹੀਂ ਹੋਇਆ ਵੀ ਉੱਥੇ ਦੇ ਜਿਹੜੇ ਹੋਰ ਸਿੰਘ ਸਾਹਿਬਾਨ ਨੇ ਜਾਂ ਉਹਨਾਂ ਦੀ ਸੰਸਥਾ ਹੈਗੀ ਆ, ਸਿੱਖ ਜਥੇਬੰਦੀਆਂ ਨੇ, ਉਹਨਾਂ ਨੇ ਕਦੀ ਇਹ ਰੋਸ ਨਹੀਂ ਜਤਾਇਆ ਕਿ ਤੁਸੀਂ Zomato ਦਾ ਕੰਮ ਕਰਦੇ ਹੋ ਸਿੱਖ ਹੋ ਕੇ, ਜਾਂ ਕਦੀ ਇੱਦਾਂ ਦਾ ਕੁਛ ਕਦੀ ਦੇਖਣ ਨੂੰ ਤਾਂ ਨਹੀਂ ਮਿਲਿਆ?
ਨਹੀਂ, ਸਗੋਂ ਗੁਰਦੁਆਰੇ ਸਾਹਿਬ ਦੇ ਮੈਂਬਰਾਂ ਨੇ ਵੀ ਮੈਨੂੰ ਪਤਾ ਹੈ, ਇੱਕ ਵਾਰ ਦੋ ਵਾਰ ਦੇਖਿਆ ਉਹਨਾਂ ਨੇ Zomato ਦਾ ਕੰਮ ਕਰਦੇ, ਸਗੋਂ ਉਹਨਾਂ ਨੇ ਐਪਰੀਸ਼ੀਏਟ ਕੀਤਾ, ਕਹਿੰਦੇ ਵਧੀਆ, ਕਹਿੰਦੇ ਤੁਸੀਂ Zomato ਦਾ ਕੰਮ ਕਰਦੇ ਆ, ਸਗੋਂ ਨਾਲ ਕਹਿੰਦੇ ਇਹ ਤਾਂ ਬਹੁਤ ਵਧੀਆ ਗੱਲ ਆ ਕਿ ਬੰਦਾ ਇੱਕ ਚੀਜ਼ 'ਤੇ ਡਿਪੈਂਡ ਨਹੀਂ ਹੈਗਾ, ਕਿ ਮਿਹਨਤ ਕਰਦੇ ਆ ਕਿਸੇ ਕੋਲ ਇਹ ਕਿ ਕਿਉਂਕਿ ਕੀਰਤਨ ਦਾ ਇਹ ਹੁੰਦਾ ਹੈ ਕਿ ਹੁਣ ਤੁਸੀਂ ਜਿੱਦਾਂ ਸੀਜ਼ਨ ਚੱਲਦੇ ਹੁੰਦੇ, ਇਹ ਸੀਜ਼ਨ ਹੁੰਦਾ ਇਹਨਾਂ ਦਾ, ਕੋਈ ਪ੍ਰੋਗਰਾਮ ਆਉਣੇ ਨਹੀਂ ਆਉਣੇ, ਅਤੇ ਉਸ ਤੋਂ ਬਾਅਦ ਫਿਰ ਆਪਾਂ ਵਿਹਲੇ ਬਹਿਣ ਨਾਲੋਂ ਤਾਂ ਚੰਗਾ ਹੀ ਹੈ ਕੰਮ ਨਾਲ ਨਾਲ ਕੰਮ ਕਰੀ ਜਾਈਏ। ਅਤੇ ਹੁਣ ਚਲੋ ਕੰਮ ਠੰਡਾ ਹੀ ਆ ਜਿਹੜਾ ਕੀਰਤਨ ਦਾ, ਮਤਲਬ ਪ੍ਰੋਗਰਾਮ ਹੁੰਦੇ ਨਹੀਂ ਆਹ ਸੀਜ਼ਨ ਵਿੱਚ ਗਰਮੀਆਂ 'ਚ, ਅਤੇ ਚਲੋ ਆਹ ਫਿਰ Zomato ਦਾ ਕੰਮ ਕਰੀ ਜਾਂਦੇ ਨਾਲ ਦੇ ਨਾਲ।
ਅੱਛਾ, ਕਦੀ ਇਸ ਤਰ੍ਹਾਂ ਨਹੀਂ ਹੋਇਆ ਆਪਣੀ ਜ਼ਿੰਦਗੀ ਦੇ ਨਾਲ ਕਦੀ ਗੁੱਸਾ ਆਇਆ ਹੋਵੇ ਵੀ ਮਾਲਕ ਨੇ ਮੇਰੇ ਨਾਲ ਇਹ ਕੀਤਾ,
ਨਹੀਂ, ਗੁੱਸਾ ਇਹ 'ਚ ਕਾਹਦਾ ਕਰਨਾ, ਉਹ ਤਾਂ ਪਰਮਾਤਮਾ ਨੇ ਕਹਿੰਦੇ ਆ ਨਾ, ਜੇ ਉਹਨੇ ਕੁਛ ਸੋਚ ਸਮਝ ਕੇ ਕੀਤਾ ਹੋਊਗਾ ਇੱਦਾਂ, ਕੀ ਪਤਾ ਆਪਾਂ ਕਿਹੜੇ ਕਰਮ ਕੀਤੇ ਇੱਦਾਂ ਦੇ, ਕਿਹੜੇ ਪਾਪ ਕੀਤੇ ਆ। ਚਲੋ ਮੈਂ ਫਿਰ ਵੀ ਮਹਾਰਾਜ ਵੱਲੋਂ ਆਪਾਂ ਸ਼ੁਕਰ ਕਰਦੇ ਗੁਰੂ ਮਹਾਰਾਜ ਦਾ ਕਿ ਉਹਨਾਂ ਨੇ ਇੰਨੇ ਜੋਗਾ ਤਾਂ ਰੱਖਿਆ ਕਿ ਮੈਂ ਆਪਣੇ ਹੱਥ ਪੈਰ ਮੇਰੇ ਸਹੀ ਹੈ, ਚਲੋ ਹੱਥ ਠੀਕ ਆ, ਕੀ ਆ, ਮੈਂ ਆਪਣੇ ਕਮਾ ਕੇ ਖਾਣ ਵਾਲਾ ਤਾਂ ਹੈਗਾ।
ਕਿਸੇ ਤੇ ਡਿਪੈਂਡ ਨਹੀਂ ਹੈਗੇ।
ਹਾਂ, ਕਈ ਆਪਾਂ ਦੇਖਦੇ ਹਾਂ ਕਿ ਵਿਚਾਰੇ ਕਈ ਬੋਲ ਨਹੀਂ ਸਕਦੇ, ਗੂੰਗੇ ਹੁੰਦੇ ਆ, ਕਈਆਂ ਦੀਆਂ ਬਾਹਾਂ ਵਿੰਗੀਆਂ ਹੁੰਦੀਆਂ। ਤੇ ਮਹਾਰਾਜ ਆਪਾਂ ਤਾਂ ਇਹੀ ਸ਼ੁਕਰ ਮਨਾਈਦਾ, ਮਹਾਰਾਜ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਦਾਸ 'ਤੇ ਇੰਨੀ ਕਿਰਪਾ ਰੱਖੀ ਹੈ ਕਿ ਦਾਸ ਨੂੰ ਇੰਨੇ ਜੋਗਾ ਕੀਤਾ ਆ ਕਿ ਆਪਣਾ ਆਪ ਸਾਂਭੀ ਜਾਂਦਾ।
ਬਹੁਤ ਤੁਹਾਡੇ ਵਿਚਾਰ ਜਿਹੜੇ ਬੜੇ ਅੱਛੇ ਲੱਗੇ, ਕਿਉਂਕਿ ਇਸ ਤਰ੍ਹਾਂ ਦਾ ਹੋਣ ਦੇ ਬਾਵਜੂਦ ਤੁਸੀਂ ਇੰਨੀ ਅੱਛੀ ਗੱਲ ਕਰ ਰਹੇ ਹੋ ਪਰਮਾਤਮਾ ਦੇ ਲਈ ਕਿ ਹਾਲੇ ਵੀ ਪਰਮਾਤਮਾ ਨੇ ਮੈਨੂੰ ਬੜੀ ਚੜ੍ਹਦੀ ਕਲਾ ਵਿੱਚ ਰੱਖਿਆ, ਕਿ ਮਾਲਕ ਨੇ ਮੈਨੂੰ ਮੇਰੇ ਹੱਥ ਪੈਰ ਸਹੀ ਰੱਖੇ ਆ ਕਿ ਮੈਂ ਆਪਣਾ ਕਮਾ ਕੇ ਆਪ ਖਾ ਸਕਾਂ। ਅੱਛਾ, ਆਮ ਜਨਤਾ ਨੂੰ ਕੀ ਮੈਸੇਜ ਦੇਣਾ ਚਾਹੁੰਦੇ? ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਰੇਲਵੇ ਸਟੇਸ਼ਨ ਹੋਣ, ਬੱਸ ਅੱਡੇ ਹੋਣ ਜਾਂ ਭੀੜ ਭਾੜ ਵਾਲੇ ਇਲਾਕੇ 'ਚ ਦੇਖਦੇ ਹਾਂ ਆਪਾਂ, ਕਿਸੇ ਦੀ ਥੋੜ੍ਹੀ ਜਿਹੀ ਬਾਂਹ ਟੇਢੀ ਹੈ ਜਾਂ ਕਿਸੇ ਨੂੰ ਕੋਈ ਹੋਰ ਬਿਮਾਰੀ ਹੈ, ਮੰਨ ਲਓ ਕੋਈ ਕਿਸੇ ਨੂੰ ਮਾੜਾ ਮੋਟਾ ਅਧਰੰਗ ਹੈ, ਉਹ ਮਿਹਨਤ ਨਹੀਂ ਕਰਨਾ ਮਤਲਬ ਅੱਛਾ ਸਮਝਦੇ, ਮੰਗ ਕੇ ਖਾਣਾ ਅੱਛਾ ਸਮਝਦੇ, ਉਹਨਾਂ ਨੂੰ ਕੀ ਮੈਸੇਜ?
ਮੈਂ ਤਾਂ ਉਹਨਾਂ ਨੂੰ ਇਹੀ ਮੈਸੇਜ ਦੇਵਾਂਗਾ ਕਿ ਆਪਣੀ ਮਿਹਨਤ ਕਰਕੇ ਖਾਓ, ਕਿਉਂਕਿ ਕੁਛ ਆਪਾਂ ਦੇਖਦੇ ਹਾਂ, ਕੁਛ ਲੋਕਾਂ ਨੂੰ ਮੈਂ ਇਹ ਵੀ ਦੇਖਿਆ ਕਿ ਕੁਛ ਬੰਦੇ ਇੱਦਾਂ ਦੇ ਹੁੰਦੇ ਆ ਕਿ ਕੋਈ ਭਿਖਾਰੀ ਆ, ਉਹਨਾਂ ਨੂੰ ਸਗੋਂ ਉਹਨਾਂ ਨੇ ਪੈਸੇ ਦੇਣ ਦੇ ਨਾਲੋਂ ਉਹਨੂੰ ਕੋਈ ਚੀਜ਼ ਲੈ ਕੇ ਦੇ ਦਿੰਦੇ, ਰੋਜ਼ਗਾਰ ਉਹਨੂੰ ਕਰਕੇ ਕੋਈ ਸਮਾਨ ਲੈ ਕੇ ਦੇਣਾ ਕਿ ਤਾਂ ਕਿ ਤੂੰ ਆਪਣਾ ਕਿੱਤਾ ਕਰ, ਰੋਜ਼ਗਾਰ ਕਰ ਮੰਗਣ ਨਾਲੋਂ। ਸਗੋਂ ਇਹ ਕੰਮ ਕਈ ਮੈਂ ਦੇਖਿਆ ਕਿ ਉਹ ਲੋਕ ਵਧੀਆ ਕਰਦੇ ਆ, ਪਰ ਹਾਂ ਆਪਾਂ ਉਹਨਾਂ ਨੂੰ ਪੈਸੇ ਦੇਣ ਨਾਲੋਂ ਆਪਾਂ ਉਹਨੂੰ ਰੋਟੀ ਖਿਲਾ ਦਈਏ, ਇਹ ਜ਼ਿਆਦਾ ਬੈਟਰ ਹੈ ਮੇਰੇ ਹਿਸਾਬ ਨਾਲ, ਕਿਉਂਕਿ ਆਪਾਂ ਪੈਸੇ ਦੇਵਾਂਗੇ ਅਗਲਾ ਉਹਦਾ ਨਸ਼ਾ ਕਰ ਸਕਦਾ ਹੈ, ਉਹਨੂੰ ਆਪਾਂ ਰੋਟੀ ਖਿਲਾ ਦਈਏ। ਇਹ ਆ ਜ਼ਿਆਦਾ ਤਾਂ ਇਹ ਕਿ ਮੈਂ ਇਹੀ ਕਹਾਂਗਾ ਕਿ ਜੇ ਆਪਣੇ ਹੱਥ ਪੈਰ ਥੋੜ੍ਹੇ ਬਹੁਤੇ ਚੱਲਦੇ ਆ, ਜੇ ਮੇਰੇ ਜਿੰਨਾ ਵੀ ਹੈਗਾ ਕੋਈ ਜ਼ਰੂਰ ਕੰਮ ਕਰੇ। ਮੈਂ ਹੁਣ ਇਸ ਫੀਲਡ ਵਿੱਚ ਦੇਖਦਾ ਵੀ ਹੁਣ ਮੇਰੇ ਵਰਗੇ ਕਈ ਸ਼ਾਇਦ ਰੱਬ ਜਾਣ ਕੇ ਮੈਨੂੰ ਦੇਖ ਕੇ ਅਗਲੇ ਆ ਗਏ ਆ Zomato 'ਚ। ਹੁਣ ਕਾਫੀ ਮੈਂ ਦੇਖਿਆ ਹੈਂਡੀਕੈਪ ਬੰਦੇ ਕਿ Zomato ਵਿੱਚ ਲੱਗੇ ਆ, ਜੁਆਇਨ ਕੀਤੇ।
ਤੁਹਾਨੂੰ ਦੇਖ ਕੇ ਮਤਲਬ ਉਹਨਾਂ ਦਾ ਵੀ ਕੁਝ ਕਿਤੇ ਨਾ ਕਿਤੇ ਉਹਨਾਂ ਦੀ ਆਸ ਜੱਗੀ ਹੈ ਵੀ ਚਲੋ ਅਸੀਂ ਵੀ ਇਹ ਕੰਮ ਕਰ ਸਕਦੇ, ਜੇ ਬਾਈ ਜੀ ਕਰ ਸਕਦੇ ਆਪਾਂ ਕਿਉਂ ਨਹੀਂ ਕਰ ਸਕਦੇ?
ਕਿਉਂਕਿ ਉਹਨਾਂ ਨੇ ਹਰੇਕ ਨੇ ਮੈਨੂੰ ਦੇਖਿਆ, ਕਹਿੰਦੇ ਤੁਹਾਨੂੰ ਮੈਂ ਇੰਟਰਵਿਊ 'ਚ ਦੇਖਿਆ ਕਿਸੇ 'ਚ, ਮੈਂ ਤੁਸੀਂ ਕਿ ਤੁਹਾਡਾ ਇੰਟਰਵਿਊ ਦੇਖਿਆ Zomato ਦਾ, ਮੈਂ ਕਿਹਾ ਹਾਂਜੀ, ਅਤੇ ਥੋੜ੍ਹੇ ਬਹੁਤੇ ਪਛਾਣ ਲੈਂਦੇ ਆ ਅਤੇ ਹੋ ਸਕਦਾ ਕਿ ਉਹਨਾਂ ਨੂੰ ਕੋਈ ਮਿਲੇ, ਸਿੱਖਿਆ ਮਿਲੀ ਹੋਵੇ, ਅਗਲੇ ਕਹਿੰਦੇ ਕਿ ਇਹ ਕੰਮ ਕਰ ਸਕਦੇ ਆਪਾਂ ਕਿਉਂ ਨਹੀਂ। ਇਹ ਆ ਮੈਂ ਤਾਂ ਸਗੋਂ ਆਪਣੇ ਆਪ ਨੂੰ ਬਹੁਤ ਕਿਸਮਤ ਦਾ ਸਮਝਦਾ ਕਿ ਲੋਕੀ ਸਗੋਂ ਮੈਨੂੰ ਦੇਖ ਕੇ ਚਲੋ ਵੱਧਦੇ ਪਏ, ਅੱਗੇ ਵੱਧਦੇ ਪਏ ਆ, ਮਿਹਨਤ ਕਰਦੇ।
ਕਦੀ ਇਸ ਤਰ੍ਹਾਂ ਹੋਇਆ ਕੋਈ ਸੰਸਥਾ ਮਿਲੀ ਹੋਵੇ, ਉਹਨੇ ਤੁਹਾਡੀ ਹੈਲਪ ਕਰਨੀ ਚਾਹੀ ਹੋਵੇ ਤੇ ਤੁਸੀਂ ਹੈਲਪ ਲਈ ਹੋਵੇ?
ਸੰਸਥਾ ਦਾ ਇਹ ਕੋਈ ਇੱਦਾਂ ਦਾ ਹੋਇਆ ਨਹੀਂ ਹੈਗਾ। ਤੇ
ਮਤਲਬ ਤੁਹਾਡੀ ਸੋਚ ਇਸ ਤਰ੍ਹਾਂ ਦੀ ਬਣ ਚੁੱਕੀ ਕਿ ਮੈਂ ਮਿਹਨਤ ਕਰਕੇ ਖਾਣਾ ਹੈ, ਕਿਉਂਕਿ ਮੈਂ ਦੇਖਿਆ ਨਾ ਤੁਸੀਂ ਇੱਕ ਗੀਤ ਗਾ ਰਹੇ ਸੀਗੇ ਕਿ ਮੰਗਣ ਨਾਲੋਂ ਮਿਹਨਤ ਚੰਗੀ, ਤੇ ਮੈਂ ਕਹੂੰਗਾ ਵੀ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਦੋ ਬੋਲ ਤੁਸੀਂ ਗਾ ਕੇ।
ਇਹਨੂੰ ਬੋਲ ਤਾਂ ਯਾਦ ਨਹੀਂ ਹੈਗੇ, ਚਲੋ ਗੁਰਦਾਸ ਮਾਨ।
ਅੱਛਾ, ਤੁਸੀਂ ਕੀਰਤਨੀਏ ਹੋਏ ਨਾ, ਤੇ ਕੋਈ ਕੀਰਤਨ ਸੁਣਾ ਦਿਓ ਜਿਹਦੇ ਰਾਹੀਂ ਆਪਾਂ ਲੋਕਾਂ ਨੂੰ ਕੁਝ ਅੱਛੀ ਸਿੱਖ ਦੇ ਸਕੀਏ।
ਠੀਕ।
ਸੋ ਕਿੰਨਾ ਅੱਛਾ ਲੱਗ ਰਿਹਾ ਬਾਈ ਜੀ, ਦੇਖੋ ਕੀਰਤਨ ਕਰਨ ਲੱਗੇ ਨੇ। ਬੇਸ਼ੱਕ ਜਿੱਥੇ ਵੀ ਨੇ, ਕਿੰਨਾ ਉਹਨਾਂ ਦੇ ਮਨ ਦੇ ਵਿੱਚ ਉਹਨਾਂ ਦੇ ਪ੍ਰਤੀ ਪਿਆਰ ਹੈ ਕਿ ਉਹਨਾਂ ਨੇ ਹੁਣ ਚੱਪਲਾਂ ਵੀ ਉਤਾਰੀਆਂ, ਫਿਰ ਮਹਾਰਾਜ ਜੀ ਦਾ ਨਾਮ ਲੈ।
ਕਰ ਮਿੰਨਤ ਕਰ ਜੋਧੜੀ, ਕਰ ਮਿੰਨਤ ਕਰ ਜੋਧੜੀ, ਮੈਂ ਪ੍ਰਭ ਮਿਲਣੇ ਕਾ ਚਾਉ, ਪ੍ਰਭ ਮਿਲਣੇ ਕਾ ਚਾਉ, ਮੈਂ ਪ੍ਰਭ ਮਿਲਣੇ ਕਾ ਚਾਉ। ਕਰ ਮਿੰਨਤ ਕਰ ਜੋਧੜੀ, ਕਰ ਮਿੰਨਤ ਕਰ ਜੋਧੜੀ, ਮੈਂ ਪ੍ਰਭ ਮਿਲਣੇ ਕਾ ਚਾਉ, ਪ੍ਰਭ ਮਿਲਣੇ ਕਾ ਚਾਉ, ਮੈਂ ਪ੍ਰਭ ਮਿਲਣੇ ਕਾ ਚਾਉ, ਮੈਂ ਪ੍ਰਭ ਮਿਲਣੇ ਕਾ ਚਾਉ, ਪ੍ਰਭ ਮਿਲਣੇ ਕਾ ਚਾਉ।
ਬਹੁਤ ਬਹੁਤ ਅੱਛਾ ਲੱਗਿਆ। ਤੁਸੀਂ ਮਤਲਬ ਇੰਨੇ ਕੁ ਸਮੇਂ ਦੇ ਵਿੱਚ ਹੀ ਮੇਰਾ ਦਿਲ ਜਿੱਤ ਲਿਆ ਸੀ ਦੱਸਾਂ ਤਾਂ। ਮੈਂ ਦਰਸ਼ਕਾਂ ਨੂੰ ਵੀ ਕਹੂੰਗਾ, ਬਾਈ ਜੀ ਦੀ ਇਸ ਆਵਾਜ਼ ਨੂੰ ਵੀ ਸੁਣੋ ਔਰ ਇਸ ਕੀਰਤਨ ਨੂੰ ਸੁਣੋ ਕਿ ਕੀ ਉਹ ਮੈਸੇਜ ਦੇਣਾ ਚਾਹੁੰਦੇ ਨੇ, ਔਰ ਵੀਡੀਓ ਨੂੰ ਇੰਨਾ ਕੁ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਬਾਈ ਜੀ ਦਾ ਜਿੱਦਾਂ ਹੌਸਲਾ ਬੁਲੰਦ ਹੈ, ਇਹਨਾਂ ਵਰਗੇ ਜਿਹੜੇ ਹੋਰ ਲੋਕ ਨੇ, ਜਿਹੜੇ ਸਰੀਰ ਪੱਖੋਂ ਉਹਨਾਂ ਨੂੰ ਕਿਸੇ ਨਾ ਕਿਸੇ ਚੀਜ਼ ਦੀ ਜਿਹੜੀ ਹੈ ਕਮੀ ਹੈ ਜਾਂ ਕੋਈ ਉਹਨਾਂ ਨੂੰ ਬਿਮਾਰੀ ਹੈ, ਉਹ ਵੀ ਇਹਨਾਂ ਦਾ ਹੌਸਲਾ ਦੇਖਣ ਤੋਂ ਬਾਅਦ ਜਿਹੜਾ ਹੈ ਆਪਣਾ ਹੌਸਲਾ ਬੁਲੰਦ ਕਰਨ ਔਰ ਆਪਣੀ ਮਿਹਨਤ ਕਰਕੇ, ਕਿਰਤ ਕਰਕੇ ਜਿਹੜੀ ਹੈ ਆਪਣੇ ਘਰ-ਬਾਰ ਦੀ ਜਿਹੜੀ ਹੈ ਰੱਖਿਆ ਕਰਨ, ਘਰ ਦਾ ਜਿਹੜਾ ਗੁਜ਼ਾਰਾ ਆ ਉਹ ਕਰਨ। ਸੋ ਤੁਹਾਨੂੰ ਇਸ ਬਾਈ ਜੀ ਦੇ ਵਿਚਾਰ ਕਿਸ ਤਰ੍ਹਾਂ ਦੇ ਲੱਗੇ ਆ, ਇਹਨਾਂ ਦਾ ਮਨ ਦੀ ਜਿਹੜੀ ਸ਼ਾਂਤੀ ਤੁਸੀਂ ਦੇਖ ਸਕਦੇ ਹੋ, ਕਿਸ ਤਰ੍ਹਾਂ ਕੀਰਤਨ ਵੀ ਕਰਦੇ ਨੇ ਔਰ Zomato ਦਾ ਕੰਮ ਕਰਕੇ ਪਾਰਟ ਟਾਈਮ ਜਿਹੜਾ ਆਪਣਾ ਘਰ ਪਾਲਦੇ ਨੇ। ਸੋ ਇਸੇ ਤਰ੍ਹਾਂ ਦੀ ਅਗਲੀ ਅਪਡੇਟ ਲੈ ਕੇ ਫਿਰ ਤੋਂ ਤੁਹਾਡੇ ਨਾਲ ਰੂਬਰੂ ਹੋਵਾਂਗੇ। ਕੈਮਰਾਮੈਨ ਹਨੀ ਦੇ ਨਾਲ ਮੈਂ ਤੁਸ਼ਾਰ ਕਪੂਰ, Great Punjab TV.